ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Milap By Brothers। ਤਾਂ ਮਿੱਤਰੋ, ਆਪਣਾ ਕੰਮ ਇਹਦੇ ਤੇ ਰਿਸ਼ਤੇ ਪਾਉਣ ਦਾ ਏ। ਤੁਸੀਂ ਆਪਣੀਆਂ ਐਡਸ ਆਪਣੇ ਚੈਨਲ ਤੇ ਪਵਾ ਸਕਦੇ ਹੋਗੇ ਤੇ ਜੇ ਤੁਸੀਂ ਆਪਣੇ ਨਾਲ ਗੱਲਬਾਤ ਕਰਨੀ ਆ, ਸਕਰੀਨ ਤੇ ਉੱਤੇ ਨੰਬਰ ਚੱਲ ਰਿਹਾ, ਤਾਂ ਤੁਸੀਂ ਇਸ ਦੇ ਉੱਤੇ WhatsApp ਰਾਹੀਂ ਆਪਣੇ ਨਾਲ ਗੱਲ ਕਰ ਸਕਦੇ ਹੋਗੇ। ਤੇ ਮਿੱਤਰੋ, ਅੱਜ ਦੇ ਤੁਹਾਨੂੰ ਪੰਜ ਰਿਸ਼ਤੇ ਇਸ ਚੈਨਲ ਤੇ ਮਿਲਣਗੇ ਤੇ ਬਾਕੀ ਵੀਡੀਓਜ਼ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਰਿਸ਼ਤਾ ਫਿੱਟ ਆਉਂਦਾ ਹੈ ਤਾਂ ਤੁਸੀਂ ਸਿੱਧੇ ਨੰਬਰਾਂ ਨਾਲ ਗੱਲ ਕਰ ਸਕਦੇ ਹੋ ਤੇ ਤੁਸੀਂ ਆਪਣੇ ਤੋਂ ਐਡਸ ਵੀ ਪਵਾ ਸਕਦੇ ਹੋ। ਤਾਂ ਹਾਂਜੀ ਬਾਈ, ਤੁਸੀਂ ਹੋਰ ਵੀ ਰਿਸ਼ਤਿਆਂ ਦੀਆਂ ਵੀਡੀਓਜ਼ ਦੇਖਣ ਲਈ ਆਪਣਾ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਕਰੋ ਲਾਈਕ ਤੇ ਤੁਸੀਂ ਕਮੈਂਟ ਦੇ ਵਿੱਚ ਐਦਾਂ ਦੱਸਿਓ ਵੀ ਕਿਹੜੇ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋਗੇ, ਕਿਉਂਕਿ ਆਪਾਂ ਦੇਖਣਾ ਚਾਹੁੰਦੇ ਹਾਂ ਵੀ ਆਪਣੀ ਵੀਡੀਓ ਕਿੱਥੋਂ ਤੱਕ ਪਹੁੰਚ ਰਹੀ ਹੈਗੀ। ਤੇ ਅੱਜ ਦਾ ਪਹਿਲਾ ਰਿਸ਼ਤਾ ਦੱਸਦੇ ਹਾਂ। ਤਾਂ ਹਾਂਜੀ ਬਾਈ, ਪਹਿਲਾ ਰਿਸ਼ਤਾ ਕੁੜੀ ਦਾ ਹੈ, ਨਾਮ ਕੌਰ, ਡੇਟ ਆਫ ਬਰਥ ਕੁੜੀ ਦੀ 1999, ਸਟੱਡੀ MA BEd ਕੀਤੀ ਹੋਈ ਹੈ। ਕੁੜੀ ਦੀ ਹਾਈਟ 5 ਫੁੱਟ 6 ਇੰਚ ਹੈ ਅਤੇ ਏਰੀਆ ਕੁੜੀ ਦਾ ਰਾਮਪੁਰਾ ਫੂਲ ਅਤੇ ਇਹਨਾਂ ਦੀ ਡਿਮਾਂਡ ਮੁੰਡਾ ਸਰਕਾਰੀ ਜੌਬ ਤੇ ਹੋਵੇ ਅਤੇ 4 ਤੋਂ 5 ਕਿੱਲੇ ਜ਼ਮੀਨ ਹੋਵੇ। ਤਾਂ ਹਾਂਜੀ, ਅੱਜ ਦਾ ਦੂਜਾ ਰਿਸ਼ਤਾ, ਨਾਮ ਸਿੰਘ, ਮੁੰਡੇ ਦੀ ਡੇਟ ਆਫ ਬਰਥ 1995 ਅਤੇ ਮੁੰਡੇ ਨੇ ਸਟੱਡੀ ਪਲੱਸ 2 ਕੀਤੀ ਹੋਈ ਹੈ। ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ ਅਤੇ ਇਹਨਾਂ ਦੀ ਡਿਮਾਂਡ ਕੁੜੀ PR ਹੋਵੇ ਅਤੇ ਜਾਂ ਫਿਰ ਕੁੜੀ ਵਰਕ ਪਰਮਿਟ ਤੇ ਹੋਵੇ। ਤਾਂ ਹਾਂਜੀ ਬਾਈ, ਅੱਜ ਦਾ ਤੀਜਾ ਰਿਸ਼ਤਾ, ਕੁੜੀ ਤਲਾਕਸ਼ੁਦਾ ਹੈ, ਨਾਮ ਕੌਰ, ਡੇਟ ਆਫ ਬਰਥ 1991, ਸਟੱਡੀ ਕੁੜੀ ਦੀ MA ਇਨ ਹਿਸਟਰੀ, ਕੁੜੀ ਟੀਚਰ ਲੱਗੀ ਹੋਈ ਹੈ। ਕੁੜੀ ਦੀ 5 ਫੁੱਟ ਹਾਈਟ ਹੈ ਅਤੇ ਕਾਸਟ ਮਜ਼੍ਹਬੀ ਸਿੱਖ ਹੈ। ਡਿਮਾਂਡ ਇਹਨਾਂ ਦੀ ਕੋਈ ਵੀ ਭਾਈਚਾਰੇ ਦਾ ਲੜਕਾ ਹੋਵੇ ਅਤੇ ਲੜਕਾ ਪ੍ਰਾਈਵੇਟ ਜੌਬ ਕਰਦਾ ਹੋਵੇ ਅਤੇ ਉਸ ਕੋਲ 2 ਤੋਂ 3 ਕਿੱਲੇ ਜ਼ਮੀਨ ਹੋਵੇ ਅਤੇ ਕੁੜੀ ਦਾ ਏਰੀਆ ਬਰਨਾਲਾ ਹੈ। ਤਾਂ ਹਾਂਜੀ ਮਿੱਤਰੋ, ਅੱਜ ਦਾ ਚੌਥਾ ਰਿਸ਼ਤਾ ਵੀ ਕੁੜੀ ਦਾ ਹੀ ਹੈ, ਨਾਮ ਕੌਰ, ਡੇਟ ਆਫ ਬਰਥ ਕੁੜੀ ਦੀ 1997, ਹਾਈਟ 5 ਫੁੱਟ 3 ਇੰਚ ਅਤੇ ਸਟੱਡੀ ਕੁੜੀ ਨੇ BBA ਕੀਤੀ ਹੋਈ ਹੈ ਅਤੇ ਫੈਮਿਲੀ ਦੇ ਵਿੱਚ ਬ੍ਰਦਰ ਕੈਨੇਡਾ ਦੇ ਵਿੱਚ PR ਹੈ ਅਤੇ ਮਦਰ ਦਾ ਤੇ ਫਾਦਰ ਦਾ ਵੀ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ ਅਤੇ ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ, ਜ਼ਮੀਨ 4 ਤੋਂ 5 ਕਿੱਲੇ ਹੋਣ ਅਤੇ ਕੁੜੀ ਦਾ ਏਰੀਆ ਲੁਧਿਆਣਾ ਹੈ। ਅਤੇ ਜੇਕਰ ਤੁਸੀਂ ਵੀ ਐਦਾਂ ਹੀ ਆਪਣੇ ਰਿਸ਼ਤਿਆਂ ਦੀਆਂ ਐਡਸ ਆਪਣੇ ਚੈਨਲ ਤੇ ਪਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਹੇਠ ਲਿਖੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ ਅਤੇ ਆਪਣੀ ਐਡ ਇਸ ਚੈਨਲ ਤੇ ਪਵਾ ਸਕਦੇ ਹੋ। ਤਾਂ ਹਾਂਜੀ ਮਿੱਤਰੋ, ਅੱਜ ਦਾ ਪੰਜਵਾਂ ਰਿਸ਼ਤਾ ਮੁੰਡੇ ਦਾ ਹੈ, ਨਾਮ ਸਿੰਘ, ਏਜ ਮੁੰਡੇ ਦੀ 25 ਸਾਲ ਹੈ, ਕਾਸਟ ਰਮਦਾਸੀਆ ਸਿੱਖ ਹੈ ਅਤੇ ਕੱਦ 5 ਫੁੱਟ 8 ਇੰਚ ਹੈ ਅਤੇ ਮੁੰਡਾ ਗੌਰਮੈਂਟ ਜੌਬ ਕਰਦਾ ਹੈ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਅਤੇ ਮੁੰਡੇ ਦੀ ਡਿਮਾਂਡ ਪੜ੍ਹੀ ਲਿਖੀ ਕੁੜੀ ਹੋਵੇ, ਖਾਨਦਾਨੀ ਘਰ ਦੀ ਕੁੜੀ ਹੋਵੇ ਅਤੇ ਮੁੰਡੇ ਦਾ ਏਰੀਆ ਬਠਿੰਡਾ ਹੈ।
ਤਾਂ ਹਾਂਜੀ ਬਾਈ, ਤੁਸੀਂ ਹੁਣ ਤੱਕ ਆਪਣੀ ਵੀਡੀਓ ਦੇਖੀ ਹੋਣੀ ਹੈ। ਇਸ ਦੇ ਵਿੱਚ ਆਪਣੇ ਪੰਜ ਰਿਸ਼ਤੇ ਆਪਾਂ ਦੱਸੇ ਆ ਤੇ ਇਹ ਰਿਸ਼ਤੇ ਆਪਾਂ ਐਦਾਂ ਹੀ ਹਰ ਇੱਕ ਐਤਵਾਰ ਨੂੰ ਪੰਜ ਰਿਸ਼ਤੇ ਪਾਉਣੇ ਹੁੰਦੇ ਆ ਆਪਣੇ YouTube channel ਤੇ, ਅਤੇ ਤੁਸੀਂ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਐਦਾਂ ਹੀ ਆਪਣੇ ਰਿਸ਼ਤੇ ਪਵਾਉਣ ਦੇ ਲਈ। ਸੋ ਧੰਨਵਾਦ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ, ਅਤੇ ਚੈਨਲ ਨੂੰ ਕਰ ਦਿਓ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਕਿੱਥੋਂ ਇਹ ਵੀਡੀਓ ਦੇਖ ਰਹੇ ਹੋ। ਸੋ ਧੰਨਵਾਦ।